ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਬਾਕੀ ਅੱਜ ਦਾ ਅਪਡੇਟ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ। ਅੱਜ ਸਵੇਰ ਦਾ ਸਾਰਾ ਕੰਮ ਫਿਨਿਸ਼ ਹੋ ਗਿਆ ਹੈ, ਪਰ ਹੈਲਪ ਲਈ ਹੈ ਮੈਂ ਨਾਲ ਬੱਚਿਆਂ ਦੀ, ਤੇ ਕਿਉਂਕਿ ਮੈਨੂੰ ਸਲੂਨ 'ਚ ਵੀ ਫਿਰ ਬਿਜ਼ੀ ਹੋ ਜਾਂਦੀ, ਥੱਕ ਵੀ ਜਾਂਦੀ ਆ, ਸਾਰਾ ਕੰਮ ਨਹੀਂ ਹੁੰਦਾ ਨਾਲ ਸਾਫ ਸਫਾਈ ਤੇ ਰੋਟੀ ਪਾਣੀ ਦਾ, ਫਿਰ ਥੋੜੀ ਬੱਚਿਆਂ ਦੀ ਹੈਲਪ ਲੈ ਲੈਂਦੀ ਆ। ਕੱਪੜੇ ਸਾਰੇ ਸੰਭਾਲਤੇ ਆ, ਧੋਤੇ, ਧੋਣ ਵਾਲੇ ਧੋਤੇ ਆ, ਬਾਕੀ ਝਾੜੂ ਪੋਚਾ ਵੀ ਹੋ ਗਿਆ, ਰੋਟੀ ਪਾਣੀ ਵੀ ਹੋ ਗਿਆ, ਸਵੇਰ ਦਾ ਸਾਰਾ ਨਿਬੜ ਗਿਆ। ਇੱਕ ਚਾਹ ਵੀ ਬਣ ਕੇ ਥੱਲੇ ਚਲੀ ਗਈ ਆ। ਤੇ ਤੁਹਾਨੂੰ ਮੈਂ ਦਿਖਾਉਣੀ ਅੱਜ ਕੀ ਕੀ ਚੱਲ ਰਿਹਾ। ਵੈਸੇ ਤਾਂ ਡੇਲੀ ਚੱਲਦਾ ਹੁੰਦਾ, ਪਰ ਕਹਿੰਦੇ ਆ ਉਹ ਬਿਜ਼ੀ ਹੁੰਦੇ ਆ, ਦਿਖਾਇਆ ਨਹੀਂ ਜਾਂਦਾ। ਸੋ ਹਜੇ ਮੇਰੇ ਇੱਕ ਕਲਾਇੰਟ ਆ ਚੁੱਕਿਆ, ਉਹ ਕੋਮਲ ਕਰ ਰਹੀ ਉਹਨੂੰ ਅਟੈਂਡ, ਤੇ ਜਿੰਨਾ ਚਿਰ ਦੂਸਰੇ ਕਲਾਇੰਟ ਨਹੀਂ ਆਉਂਦੇ ਓਨਾ ਚਿਰ ਮੈਂ ਤੁਹਾਨੂੰ ਥੋੜਾ ਜਿਹਾ ਵਿਊ ਦਿਖਾ ਦਿੰਨੀ ਆ ਕਿ ਕੀ ਚੱਲ ਰਿਹਾ ਅੱਜ ਕੱਲ ਸਾਡੇ ਘਰ 'ਚ। ਤੁਸੀਂ ਦੇਖ ਸਕਦੇ ਜੇ ਸਾਫ ਸਫਾਈਆਂ ਡਨ ਆ, ਖਲਾਰੇ ਖਲੂਰੇ ਬਿਲਕੁਲ ਚੱਕੇ ਗਏ। ਤੇ ਇੱਧਰ ਖੁਸ਼, ਅੱਜ ਖੁਸ਼ ਨੂੰ ਛੁੱਟੀ ਆ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ, ਤੇ ਇਹ ਇੱਥੇ ਅੱਜ ਸਾਰਾ ਦਿਨ ਸਵੇਰੇ ਸਵੇਰੇ ਹੈਲਪ ਕਰਾਤੀ ਆ, ਹੁਣ ਇਹ ਵਿਹਲਾ। ਤੇ ਨੀਚੇ ਚੱਲ ਰਿਹਾ ਕੰਮ, ਤੁਸੀਂ ਦੇਖ ਸਕਦੇ ਨਾਲ ਹੀ ਆਪਣੇ ਆ ਪਿੱਲਰ ਬਣ ਰਹੇ ਆ। ਇਹ ਤਾਂ ਕਾਫੀ ਦਿਨਾਂ ਤੋਂ ਆਉਂਦੇ ਆ ਬੰਦੇ। ਤੇ ਉਧਰ ਚੱਲ ਰਿਹਾ ਆਪਣਾ ਕੱਪੜਾ ਬੰਨਣ ਦਾ ਕੰਮ, ਤੇ ਪਰਸੋਂ ਆਪਣੇ ਪੈਲਸ 'ਚ ਪ੍ਰੋਗਰਾਮ, ਤੇ ਸੋ ਕੱਪੜਾ ਬੰਨਿਆ ਜਾ ਰਿਹਾ, ਕੰਮ ਸ਼ੁਰੂ ਹੋ ਗਿਆ ਹੈ। ਪਿੱਛੇ ਸਫਾਈਆਂ ਦਾ ਕੰਮ ਵੀ ਚੱਲ ਰਿਹਾ, ਬੀਬੀਆਂ ਸ਼ੀਸ਼ੇ ਵਗੈਰਾ ਸਾਫ਼ ਕਰਦੀਆਂ ਪਈਆਂ ਸਾਰੇ।
ਉਹ ਸਾਹਮਣੇ ਪਤਾ ਲੱਗ ਜਾਣਾ।
ਨਾਲ ਕਲਰ ਦਾ ਵੀ ਹਾਂ ਕੰਮ ਚੱਲ ਰਿਹਾ। ਤੇ ਇੱਥੇ ਕੈਮਰਿਆਂ 'ਚ ਸਾਰਾ ਕੁਝ ਦਿਖ ਰਿਹਾ ਹੈ, ਮੇ ਵੀ ਬੀਬੀਆਂ ਦਿਸ ਜਾਣ। ਹਾਂਜੀ, ਆਵੇ ਇਸ ਕੈਮਰੇ 'ਚ ਤੁਸੀਂ ਦੇਖ ਸਕਦੇ ਹੋ, ਆ ਡਾਈਨਿੰਗ ਹਾਲ ਦੇ ਵਿੱਚ ਬੀਬੀਆਂ ਨਾ ਆਵੇ ਸਫਾਈ ਕਰ ਰਹੀਆਂ, ਸ਼ਾਇਦ ਹੁਣ ਰੋਟੀ ਖਾਣ ਲਈ ਬੈਠ ਗਈਆਂ। ਤੇ ਇਹ ਇੱਥੇ ਸ਼ੀਸ਼ੇ ਸਾਰੇ, ਖਿੜਕੀਆਂ ਦਰਵਾਜ਼ੇ ਇਹਨਾਂ ਨੇ ਸਾਫ਼ ਕਰਨੇ ਆ। ਤੇ ਬਾਕੀ ਤੁਸੀਂ ਦੇਖ ਲਓ ਇੱਧਰ ਵਿੰਡੋ ਥਾਣੀ ਮੈਂ ਤੁਹਾਨੂੰ ਦਿਖਾਉਣੀ ਆ ਕਿ ਕੰਮ ਚੱਲ ਰਿਹਾ ਹੈ ਜੋਰਾਂ ਸ਼ੋਰਾਂ ਤੇ। ਐਂ ਲੱਗਦਾ ਜਿਵੇਂ ਜਗਸਿਰ ਦਾ ਵਿਆਹ ਹੋਵੇ ਤੇ ਅਸੀਂ ਤਿਆਰੀਆਂ ਕਰ ਰਹੇ ਹੋਈਏ, ਜਿਵੇਂ ਸਾਰੇ ਵਿਆਹ, ਜਿਵੇਂ ਆਪਾਂ ਆਪਦੇ ਬੱਚੇ ਦੇ ਵਿਆਹ ਦੀ ਤਿਆਰੀ ਕਰਦੇ ਨਾ, ਉਸ ਤਰ੍ਹਾਂ ਘਰ ਵਿੱਚ ਆਪਾਂ ਰੰਗ ਕਰਦੇ ਆ, ਉਹੀ ਤਿਆਰੀਆਂ ਚੱਲਦੀਆਂ, ਰੰਗ ਹੁੰਦਾ ਹੈ, ਡੈਕੋਰੇਸ਼ਨ ਹੁੰਦੀ ਹੈ, ਸਾਰਾ ਉਹੀ ਚੱਲ ਰਿਹਾ ਹੈ। ਤੇ ਚਲੋ ਕੋਈ ਨਹੀਂ, ਆਪਣੇ ਹੀ ਆ ਬੱਚੇ ਸਾਰੇ। ਸੋ ਟਾਈਮ ਹੋ ਗਿਆ ਹੁਣ 11:30 ਦਾ। 11 ਵਜੇ ਦਾ ਮੈਂ ਰਿਬੌਂਡਿੰਗ ਵਾਲੀ ਨੂੰ ਟਾਈਮ ਦਿੱਤਾ ਸੀ, ਬਟ ਉਹ ਹੋ ਗਏ ਲੇਟ, ਮੇਬੀ 12 ਵਜੇ ਤੱਕ ਆ ਜਾਣ। ਤੇ ਹੁਣ ਮੈਂ ਵੀ ਚੱਲਦੀ ਆ ਥੱਲੇ। ਸੋ ਮਿਲਦੇ ਆ ਹੁਣ। ਅੱਜ ਆਪਾਂ ਤੁਹਾਨੂੰ ਥੋੜੀ ਥੋੜੀ ਅਪਡੇਟ ਦਿੰਦੇ ਰਵਾਂਗੇ ਸਾਰੇ ਦਿਨ ਦੀ ਕੀ ਚੱਲਦਾ। ਸੋ ਮੈਂ ਚੱਲਦੀ ਹਾਂ ਹੁਣ ਨੀਚੇ।
ਤੇ ਇੱਥੇ ਚੱਲ ਰਹੀ ਸੀ ਰਿਬੌਂਡਿੰਗ ਤੇ ਰਿਬੌਂਡਿੰਗ ਦੀ ਫਾਈਨਲ ਲੁੱਕ ਅਸੀਂ ਦਿਖਾ ਰਹੇ ਸੀ। ਬਹੁਤ ਹੀ ਵਧੀਆ ਲੁੱਕ ਆਈ ਸੀ ਤੇ ਮੇਰੇ ਗਾਹਕ ਵੀ ਬਹੁਤ ਖੁਸ਼ ਹੋਏ ਸੀ। ਤੇ ਮੈਂ ਕਿਹਾ ਚਲੋ YouTube family ਨਾਲ ਵੀ ਆਪਾਂ ਸਾਂਝੀ ਕਰ ਲਈਏ ਵੀਡੀਓ। ਸੋ ਨਾਲ ਨਾਲ ਮੇਰਾ ਕੰਮ ਚੱਲ ਰਿਹਾ ਸੀ ਸਲੂਨ ਦਾ ਵੀ ਤੇ ਇਹ ਡੈਕੋਰੇਸ਼ਨ ਦਾ ਵੀ ਕੰਮ ਚੱਲ ਰਿਹਾ ਸੀ। ਅਸੀਂ ਸਾਰਾ ਸ਼ੂਟ ਕੀਤਾ। ਪੈਲਸ ਦੇ ਕੰਮ ਤੋਂ ਪਹਿਲਾਂ ਜੋ ਜੋ ਤਿਆਰੀਆਂ ਚੱਲਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਹੁਤ ਮਿਹਨਤ ਹੁੰਦੀ ਹੈ। ਹਜੇ ਮੈਂ ਤਾਂ ਉੱਤੋਂ ਮਾੜਾ ਮੋਟਾ ਸ਼ੂਟ ਕੀਤਾ ਸੀ। ਬਾਕੀ ਜਦੋਂ ਵਿੱਚ ਰਹਿ ਕੇ ਵਿਚਰੀਏ ਤਾਂ ਫਿਰ ਪਤਾ ਲੱਗਦਾ ਹੈ ਕਿ ਸਾਰੇ ਕੰਮ ਦੀ ਕਿੰਨੀ ਮਿਹਨਤ ਹੁੰਦੀ ਹੈ। ਤੇ ਦੇਖੋ ਤੁਸੀਂ ਫਾਈਨਲ ਲੁੱਕ ਤੇ ਆਪਣੇ ਵਿਊ ਜ਼ਰੂਰ ਦੇਣਾ। YouTube family, ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਏ। ਅੱਜ ਕੱਪੜਾ ਵੱਜ ਰਿਹਾ ਏ, ਪੂਰਾ ਵਿਆਹ ਦਾ ਮਾਹੌਲ ਬਣਿਆ ਹੋਇਆ ਏ। ਸਾਡੇ ਘਰੇ ਤਾਂ ਅੱਜ ਹੀ ਵਿਆਹ ਸ਼ੁਰੂ ਹੋ ਗਿਆ।
ਸਹੀ ਗੱਲ ਹੈ।
ਵਿਆਹ ਵਾਲਿਆਂ ਨੇ ਤਾਂ ਪਰਸੋਂ ਆਉਣਾ, ਜਿਨ੍ਹਾਂ ਨੇ ਬੁਕਿੰਗ ਕੀਤੀ ਹੈ।
ਸਹੀ ਗੱਲ, ਅਸੀਂ ਗਿੱਧਾ ਪਰ ਅੱਜ ਤੋਂ ਹੀ ਸ਼ੁਰੂ ਕਰ ਦੇਣਾ।
ਸਹੀ ਗੱਲ ਆ। ਅੱਜ ਸਵੇਰ ਦਾ ਚਾਹ ਪਾਣੀ ਐ ਚੱਲਣ ਡਿਆ ਜਿਵੇਂ ਮੇਲ ਨਹੀਂ ਆਇਆ ਹੁੰਦਾ।
ਸਹੀ ਗੱਲ ਆ।
ਵਾਹ, ਅਸੀਂ ਅੱਜ ਸਲੂਨ 'ਚ ਵੀ ਬੜੇ ਬਿਜੀ ਸੀਗੇ।
ਹਾਂਜੀ।
ਤੇ
ਵਾਹ ਜੀ ਵਾਹ, ਬੜੇ ਸੋਹਣੇ ਲੱਗਦੇ ਪਏ ਜੇ।
ਫਿਰ ਹੁਣ ਅੱਜ ਕੱਲ ਕਸਟਮਰ ਆਉਂਦੇ, ਫਿਰ ਤਿਆਰ ਹੋਣਾ ਪੈਂਦਾ।
ਸਹੀ ਗੱਲ ਆ।
ਉਵੇਂ ਤਾਂ ਸਾਰੀ ਦਿਹਾੜੀ ਨਾਈਟ ਸੂਟ ਦੇ ਵਿੱਚ।
ਸਹੀ ਗੱਲ ਆ, ਸਹੀ ਗੱਲ ਆ।
ਤੇ ਅੱਜ ਸੋਚਿਆ ਚਲੋ ਨਹਾ ਧੋ ਕੇ ਥੋੜਾ ਬਾਲਾ ਪਿਸ਼ਨ ਪਿਸ਼ਨ ਕਰ ਲਈਏ।
ਰੈਡੀ ਹੋ ਜਾਂਦੇ। ਸਹੀ ਗੱਲ ਆ।
ਤੇ ਜਦੋਂ ਗਾਹਕਾਂ ਦਾ ਆਉਣਾ ਹੁੰਦਾ, ਉਦੋਂ ਤਾਂ ਮੈਂ CTM ਕਰਕੇ ਵਧੀਆ ਆਪਦੀ ਸਕਿਨ ਦੀ ਕੇਅਰ ਵੀ ਕਰ ਲੈਂਦੀ ਆ।
ਹਾਂਜੀ।
ਉਵੇਂ ਤਾਂ ਘਰੇ ਮੂੰਹ ਨਹੀਂ ਧੋਈਦਾ।
ਸਹੀ ਗੱਲ ਆ।
ਸਵੇਰੇ ਜਿਹੜਾ ਧੋ ਲਿਆ ਧੋ ਲਿਆ।
ਥੋੜੀ ਜਿਹੀ ਘਾਲੋਂ ਹੋ ਜਾਂਦੀ ਨਾ ਘਰੇ ਬੰਦਾ ਜਦੋਂ ਰਵੇ।
ਸਹੀ ਗੱਲ ਆ। ਬਸ ਨਾਈਟ ਸੂਟ 'ਚ ਉਵੇਂ ਘੁੰਮਦੇ ਰਹੀਦਾ। ਤੇ ਅੱਜ ਜਦੋਂ ਗਾਹਕ ਆਉਂਦੇ, ਹੁਣ ਸਰਦੀ ਸਰਦੀ ਤਾਂ ਇਹੀ ਕੰਮ ਰਹਿਣਾ।
ਹਾਂਜੀ।
ਨਹਾ ਧੋ ਕੇ ਕੰਮ ਕਰਕੇ ਟਾਈਮ ਨਹੀਂ ਤੇ ਤਿਆਰ ਸ਼ਿਆਰ ਹੋ ਜਾਓ।
ਸਹੀ ਗੱਲ ਆ।
ਤੇ ਅੱਜ ਫੇਰ ਅਸੀਂ ਬੌਂਡਿੰਗ ਕੀਤੀ, ਉਹ ਵੀ ਬਹੁਤ ਵਧੀਆ ਲੁੱਕ ਆਈ। ਬਹੁਤ ਹੀ ਕਹਿ ਲਓ ਖਰਾਬ ਵਾਲ ਸੀਗੇ ਤੇ ਬਹੁਤ ਲੁੱਕ ਵਧੀਆ ਆ ਗਈ। ਮਿਹਨਤ ਬੜੀ ਲੱਗੀ ਪਰ।
ਸਹੀ ਗੱਲ ਆ।
ਵਾਲ ਛੋਟੇ ਸੀ ਪਰ ਮਿਹਨਤ ਲੰਬੇ ਵਾਲਾਂ ਜਿੰਨੀ ਲੱਗ ਗਈ।
ਬਸ ਇੰਨਾ ਵੀ ਹੁਣ ਉਹ ਕੇਅਰ ਕਰ ਲੈਣ ਨਾ।
ਕੇਅਰ ਕਰ ਲੈਣ ਤੇ ਫਾਈਨਲ ਰਿਜ਼ਲਟ ਜਿਹੜਾ ਹੈ ਉਹ ਅੱਜ ਦਾ ਤਾਂ ਤੁਹਾਨੂੰ ਅਸੀਂ ਦਿਖਾ ਹੀ ਦੇਣਾ ਹੈ। ਤੇ ਕੋਮਲ, ਚੰਗੀ ਤਰ੍ਹਾਂ ਵਿਖਾ ਦੇ ਕਿਵੇਂ ਆਪਣੀ ਡੈਕੋਰੇਸ਼ਨ ਹੋ ਰਹੀ ਹੈ ਸਾਰੇ।
ਹਾਂਜੀ। ਇੱਧਰ ਵੇਖੋ, ਆ ਥੱਲੇ ਵੈਲਡਿੰਗ ਦਾ ਵੀ ਕੰਮ ਚੱਲਦਾ ਪਿਆ। ਆ ਇੱਧਰ ਆਪਣੀ ਪੂਰੀ ਤਿਆਰੀ ਚੱਲਦੀ ਪਈ। ਹਾਂਜੀ।
ਤੇ ਇਹ ਵੀਡੀਓ ਨੈਕਸਟ ਡੇ ਦੀ, ਨੈਕਸਟ ਡੇ ਵੀ ਰਿਬੌਂਡਿੰਗ। ਅੱਜ ਕੱਲ ਤੁਸੀਂ ਕਹਿਣਾ ਰਿਬੌਂਡਿੰਗ ਦੀ ਬਹੁਤ ਵੀਡੀਓ ਬਣਾ ਰਿਹਾ, ਰਿਬੌਂਡਿੰਗ ਚੱਲ ਰਹੀ ਆ ਜ਼ਿਆਦਾ, ਵੀ ਜਿਹੜੇ ਬਾਅਦ ਦੀ ਬੁਕਿੰਗ ਹੋਈ ਹੋਈ ਆ ਉਹ ਪਹਿਲਾਂ ਰਿਬੌਂਡਿੰਗ ਮਹੀਨਾ ਮਹੀਨਾ ਕਰਵਾ ਲੈਂਦੇ ਪਹਿਲਾਂ। ਜਿੰਨੇ ਵੀ ਬਰਾਈਡਸ ਨੇ ਮੇਰੀਆਂ, ਉਹ ਰਿਬੌਂਡਿੰਗ ਚੱਲ ਰਹੀ ਹੈ ਇਸ ਟਾਈਮ। ਜਿਵੇਂ ਬਰਾਈਡ ਦੀ ਸਿਸਟਰ ਚੱਲ ਰਹੀ ਆ, ਕੋਈ ਭਾਬੀ ਚੱਲ ਰਹੀ ਆ।
ਤੇ ਇੱਥੇ ਅਸੀਂ ਬਿਫੋਰ ਲੁੱਕ ਤੁਹਾਨੂੰ ਦਿਖਾਈ ਸੀਗੀ ਤੇ ਉਸ ਤੋਂ ਬਾਅਦ ਆਫਟਰ ਲੁੱਕ ਦੇਖਿਓ ਤੁਸੀਂ ਕਿਸ ਤਰ੍ਹਾਂ ਦੀ ਲੁੱਕ ਆਈ ਆ। ਤੇ ਮੇਬੀ ਇਹ ਪਹਿਲੀ ਕਰੀਮ ਤੋਂ ਬਾਅਦ ਦੀ ਲੁੱਕ ਆ ਤੇ ਲਾਸਟ ਉਸ ਤੋਂ ਬਾਅਦ ਵੀ ਤੁਹਾਨੂੰ ਦਿਖਾਉਂਦੇ ਆ ਫਾਈਨਲ ਲੁੱਕ ਰਿਬੌਂਡਿੰਗ ਦੀ। ਸੋ ਤੁਸੀਂ ਦੇਖ ਸਕਦੇ ਜੇ ਫਸਟ ਕਰੀਮ ਤੋਂ ਜਿਹੜੀ ਲੁੱਕ ਆ ਗਈ ਉਹੀ ਆਪਣੀ ਲਾਸਟ ਤੱਕ ਜਾਂਦੀ ਆ, ਉਹੀ ਸਹੀ ਆਉਂਦੀ ਆ।
ਬਣਾ ਲਈ ਹੁਣ ਤਾਂ। ਹੁਣ ਕੀ ਕਰੇਂਗੀ ਅਮਨ?
ਹਾਂ ਯਾਰ, ਵਾਓ।
ਤੇ ਇੱਥੇ ਤੁਹਾਨੂੰ ਦਿਖਾ ਰਹੇ ਸੀ ਫਾਈਨਲ ਲੁੱਕ ਰਿਬੌਂਡਿੰਗ ਦੀ। ਰਿਬੌਂਡਿੰਗ ਬਹੁਤ ਵਧੀਆ ਹੋਈ, ਮੇਰੇ ਕਲਾਇੰਟ ਬਹੁਤ ਜ਼ਿਆਦਾ ਖੁਸ਼ ਹੋਏ। ਸੋ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੰਮ ਬਹੁਤ ਵਧੀਆ ਹੁੰਦਾ, ਬੜੀ ਰੀਝ ਨਾਲ ਕਰੀਦਾ ਕੰਮ, ਬਹੁਤ ਹੀ ਦਿਲ ਲਾ ਕੇ ਸਾਰੇ ਕੰਮ ਛੱਡ ਕੇ, ਜਿੰਨੇ ਕੰਮ ਘਰ ਦੇ ਉਸ ਤੋਂ ਪਹਿਲਾਂ ਪਹਿਲਾਂ ਹੋ ਜਾਣ ਹੋ ਜਾਣ, ਬਾਅਦ ਵਿੱਚ ਜਿੰਨੀ ਦੇਰ ਤੱਕ ਫਾਈਨਲ ਲੁੱਕ ਨਹੀਂ ਆਉਂਦਾ ਕੁਝ ਵੀ ਕੰਮ ਹੋਰ ਨਹੀਂ ਚੰਗਾ ਲੱਗਦਾ। ਸੋ ਬਹੁਤ ਵਧੀਆ, ਮਤਲਬ ਕਲਾਇੰਟ ਵੀ ਪੂਰਾ ਰਿਸਪੋਂਸ ਕਰਦੇ ਆ। ਮੈਂ ਮੋਸਟਲੀ ਉਹਨਾਂ ਦੀ ਰਿਬੌਂਡਿੰਗ ਕਰਦੀ ਨਹੀਂ ਜਿਹੜੇ ਆਪਣੀ ਕੇਅਰ ਪ੍ਰੋਪਰ ਕਰਦੇ ਆ ਤੇ ਫਾਈਨਲ ਲੁੱਕ ਵਧੀਆ ਲੈ ਕੇ ਆਉਂਦੇ ਆ। ਇਹ ਸੀਗਾ ਉਹਨਾਂ ਦੀ ਫਾਈਨਲ ਲੁੱਕ।
ਹਾਂਜੀ ਮੈਮ, ਕੀ ਕਰਦੇ ਪਏ ਤੁਸੀਂ?
ਸੋ ਮੈਂ ਅੱਜ ਪਰਸ ਮੰਗਾਇਆ ਸੀ ਤੇ ਉਹ ਆਇਆ ਤੇ ਜਲਦੀ ਜਲਦੀ ਮੈਂ ਕਿਹਾ ਮੇਰੇ ਤਾਂ ਕੰਮ ਕਰਦੀ ਪਈ ਸੀ, ਛੱਡ ਕੇ ਆਈ ਦਵਾ ਦਵ। ਮੈਂ ਕਿਹਾ ਖੋਲ ਕੇ ਵੇਖੀਏ।
ਠੀਕ ਆ ਜੀ।
ਹਾਏ, ਇੰਨਾ ਮਹਿੰਗਾ ਪਰਸ ਤੇ ਵੇਖੀ ਪੈਕਿੰਗ ਕਿੱਡੀ ਗੰਦੀ ਭੇਜੀ ਆ।
ਹੈ ਆਹੋ ਕੋਈ।
ਐਮਾਜ਼ੋਨ ਵਾਲਿਆਂ ਨੂੰ ਤਾਂ ਪਹਿਲਾਂ ਗਾਲਾਂ ਕੱਢਣੀਆਂ ਪੈਣੀਆਂ। ਇੱਧਰ ਵੇਖੋ ਗਾਇਜ਼, ਮੈਂ ਕਿਹੜੀ ਕੰਪਨੀ ਦਾ ਕੀਤਾ ਆਰਡਰ ਤੇ ਵੇਖ ਲਓ।
ਵਾਓ, ਕਿੰਨਾ ਸੋਹਣਾ।
ਹਾਂ, ਇਹਦੇ ਨਾਲ ਦਾ ਹੀ ਮੈਂ ਉੱਥੇ ਵੇਖਿਆ ਸੀਗਾ, ਹੈ ਤਾਂ ਸੋਹਣਾ ਹੀ। ਖੁੱਲ ਜਾ।
ਸਹੀ ਗੱਲ ਆ, ਤੁਹਾਡੇ ਸੂਟ ਨਾਲ ਵੀ ਮੈਚ ਹੋ ਗਿਆ ਜੇ।
ਛੇਤੀ ਛੇਤੀ ਖੋਲ ਜਾ।
ਵਾਓ,
ਇਹ ਦੋ ਆ ਕਿ ਜਵਾਬ ਵੀ ਇਹਦੇ ਨਾਲ।
ਕਿੰਨਾ ਪਿਆਰਾ ਨਾ।
ਇਹ ਕਾਕਾ ਵੀ ਨਾਲ ਆ।
ਹਾਂ, ਇਹ ਕਾਕਾ ਮੇਰਾ।
ਇਹ ਕੁਆਰਾ ਨਹੀਂਗਾ, ਵਿਆਹਿਆ ਹੋਇਆ।
ਨਹੀਂ, ਇਹ ਕਾਕਾ ਮੇਰਾ ਆਇਆ ਨਾਲ।
ਵਿਆਹਿਆ ਹੋਇਆ।
ਵਿਆਹਿਆ।
ਹਾਂਜੀ, ਇਹ ਨਾਨੀ ਜੀ ਦਾ ਆਇਆ ਨਾਲ ਕਾਕਾ।
ਵਿੱਚ ਆਪਦੇ ਅੰਕਲ ਜੀ ਵੀ ਨਾਲ।
ਵਿਆਹਿਆ ਥੋੜੀ ਇਹਦਾ ਤਲਾਕ।
ਹਨਾ ਨਾਨੀ ਜੀ, ਇਹ ਤੁਹਾਡਾ ਹੈ ਨਾਲ।
ਮੈਂ ਕਿਹਾ ਤਲਾਕ ਸ਼ੁਦਾ ਲੱਗਦਾ। ਜਵਾਕ ਵੀ ਨਾਲ ਹੀ।
ਇਹ ਤਨੀ ਤੁਨੀ ਵਿੱਚ ਹੋਊਗੀ ਹਨਾ।
ਆ ਹੁਣ।
ਹਾਂ, ਵਾਓ, ਬਹੁਤ ਨਾਈਸ ਹੈ ਨਾ।
ਬਿਊਟੀਫੁਲ, ਸੱਚੀ ਕਿੰਨਾ ਸੋਹਣਾ ਨਾ।
ਸੋਹਣਾ ਨਾ ਮੰਮੀ?
ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ।
ਬਹੁਤ ਸੋਹਣਾ। ਇਹਦਾ ਮਤਲਬ ਬਣੀ ਜਿਹੜੀ ਇਹਦਾ ਡਿਜ਼ਾਈਨ ਆ ਨਾ, ਉਹ ਵੀ ਵੱਖਰਾ ਜਿਹਾ ਹੀ ਆ।
ਹਾਂ।
ਬਹੁਤ ਸੋਹਣਾ ਹੈ।
ਪ੍ਰਿੰਟ ਬਣਿਆ ਹੋਇਆ ਨਾ।
ਹਾਂਜੀ, ਸਹੀ ਗੱਲ ਹੈ। ਇਹਦੀ ਆਹ ਸ਼ੇਪ ਕਿੰਨੀ ਸੋਹਣੀ ਐਵੇਂ ਬਣੀ ਹੋਈ ਹੈ ਨਾ।
ਵਿੱਚੋਂ ਖੋਲ ਕੇ ਓਪਨ ਕਰੀਏ, ਓਪਨ।
ਸਭ ਤੋਂ ਜ਼ਿਆਦਾ ਵਧੀਆ ਮੈਨੂੰ ਆਹ ਚੀਜ਼ ਲੱਗਦੀ।
ਹਾਂਜੀ, ਟਿੱਡੂ ਜਿਹਾ ਨਾ।
ਤੂੰ ਵੀ ਆਈ ਓਪੀਨੀਅਨ ਦੇ ਦੇ ਆਪਦੇ।
ਕੋਮਲ ਆਣ ਕੇ ਵੇਖ ਨੀ
ਕੋਮਲ, ਤੂੰ ਨਹੀਂ ਲੈਣਾ ਇਹ, ਤੂੰ ਨਹੀਂ ਲੈਣਾ, ਨਿੱਕਾ ਜਿਹਾ ਤੇਰਾ ਨਹੀਂ ਆ।
ਕੋਮਲ, ਨਿੱਕਾ ਜਿਹਾ ਕਾਕਾ ਵੀ ਆਇਆ ਨਾਲ।
ਜਦੋਂ ਆਪਾਂ ਇਕੱਠੇ ਜਾਇਆ ਕਰਾਂਗੇ ਨਾ, ਮੈਂ ਫੜ ਲਿਆ ਕਰਾਂਗੀ।
ਹਾਂ, ਠੀਕ ਆ, ਸਹੀ ਗੱਲ ਆ।
ਹਾਂ, ਸਹੀ ਗੱਲ।
ਇਹ ਨਾਲ ਹੀ ਤਿਆਰ ਰਹਿੰਦੀ ਆ।
ਤੇ ਹੋਰ ਭੈਣੇ।
ਇਹ ਫ੍ਰੀ ਚ ਹੀ ਕੰਮ ਸਾਰਦੀ ਆ।
ਤੇ ਹੋਰ
ਫ੍ਰੀ ਚ ਕਹਿੰਦੀ ਹੋਣੀ ਆ।
ਇੰਜ ਕਰਦੇ ਆ, ਜਿੰਨੇ ਦਾ ਪਰਸ ਆਇਆ ਤੀਜਾ ਹਿੱਸਾ ਇਹਨੂੰ ਪਾਓ ਅਗਲੇ।
ਸਹੀ ਗੱਲ ਆ।
ਤੇਰਾ, ਸਹੀ ਗੱਲ ਹੈ।
ਸਹੀ ਗੱਲ ਹੈ। ਵਾਹ, ਕਿੰਨਾ ਸੋਹਣਾ ਬਣਿਆ ਹੈ।
ਬਣਦਾ ਤਾਂ ਹੈ ਹੀ ਆ, ਸਹੀ ਗੱਲ। ਕਿੰਨਾ ਸੋਹਣਾ ਨਾ ਵਿੱਚੋਂ ਵੀ ਜਿੱਦਾਂ।
ਸਹੀ ਗੱਲ ਹੈ।
ਕੋਈ ਨਹੀਂ ਗੱਲ ਬਾਨੀ।
ਵਧੀਆ ਚੀਜ਼ ਬਣੀ।
ਵਾਓ।
ਮੈਂ ਇੱਕ ਹੋਰ ਆ ਤਾਂ ਜਿਹੜੀ ਚੀਜ਼ ਸਸਤੀ ਆ ਉਹ ਇੰਨੀ ਜ਼ਿਆਦਾ,
ਕੱਪੜਾ ਵੀ ਕਿੰਨਾ ਵਧੀਆ ਮਤਲਬ।
ਉਹ ਵਿਚਾਰੀ ਵੇਖੀ
ਜਿਹੜੀ
ਉਹਦੀ ਪੈਕਿੰਗ
ਉਹ
ਮਹਿੰਗੀ ਉਹ
ਕਿੰਨੀ,
ਖੁੱਲਣ ਨਹੀਂ ਡਈ ਤੇ ਉਹ ਮਿੰਟ ਹੀ ਲੱਗਾ।
ਸਹੀ ਗੱਲ ਆ।
ਉਹਦੀ ਪੈਕਿੰਗ ਕਿੰਨੀ
ਮੂਲੀਆਂ ਆਈਆਂ ਮੂਲੀਆਂ।
ਬਹੁਤ ਘੈਂਟ ਪਰਸ।
ਕੀਤੀ ਹੋਈ ਆ।
ਸਹੀ ਗੱਲ।
ਇਹ ਕੀ ਮੰਗਵਾਇਆ?
ਵਾਓ, ਇਹ ਆਪਣੇ ਆ ਗਏ ਮੋਤੀ ਤੇ ਬਲੈਕ ਕਲਰ ਦੇ ਆ, ਆਪਾਂ ਤਾਂ ਵਾਈਟ ਦੇ। ਅੱਛਾ, ਵਾਈਟ ਹੀ ਆ ਉਹ
ਆਹੋ ਹਾਂਜੀ।
ਹੈਲੋ,
ਬੇਸ ਹੈ ਨਾ ਨੀਚੇ ਬਣਿਆ।
ਹਾਂਜੀ, ਪੁੱਠੇ ਹੋਏ ਪਏ।
ਸਤਿ ਸ੍ਰੀ ਅਕਾਲ।
ਹਾਂਜੀ, ਅਸੀਂ ਇਹ ਮੰਗਾਏ ਆ।
ਬੇਟੇ ਜੀ। ਹਾਂ,
ਹਾਂਜੀ, ਆ ਸਟੋਨ ਆਏ ਆ ਇਹਦੇ ਚ। ਇੱਥੇ ਕਮਨ ਵਿਖਾ ਦੀ ਮਾੜਾ ਜਿਹਾ।
ਗਿੱਲ ਨਹੀਂ ਹੈਗਾ ਜਿਹਦਾ ਹੋਮੋ ਪੈਸੇ
ਹਾਂਜੀ।
ਆ ਸਾਰੇ ਆ ਚੌਰਸ ਆ, ਗੋਲ ਪੱਤੀ ਵਾਲੇ ਵੀ ਵਿੱਚ ਸਾਰੇ ਡਿਜ਼ਾਈਨ ਛੋਟੇ ਵੱਡੇ ਸਾਰੇ ਆਏ ਆ।
ਆ ਦੂਜੀ ਬਾਬਾ
ਹਾਂਜੀ, ਕਿੰਨੇ ਸੋਹਣੇ ਆ ਨਾ।
ਹਾਂ।
ਦੋਨੋਂ ਦੋਨੋਂ ਕਲਰ ਹੀ ਸੋਹਣੇ ਲੱਗੀ ਜਾਂਦੇ ਨਾ, ਵਾਈਟ ਵੀ ਤੇ ਬਲੈਕ ਵੀ।
ਹਾਂ, ਵੈਸੇ ਉੱਪਰ ਵਾਈਟ ਹੋਣਾ ਹੈ ਪਰ ਨੀਚਲੇ ਬੇਸ ਜਿਹੜਾ ਬਲੈਕ ਆ।
ਇੱਧਰ ਹੀ ਆ ਅਸੀਂ, ਉਦੋਂ ਦੀਆਂ ਵੇਖਣ।
ਤੇ ਉਧਰ ਛਨ ਛਨ ਵੀ ਹੋਈ ਜਾਂਦੀ ਆ, ਪੈਲਸ ਦੇ ਵਿੱਚ ਪ੍ਰੋਗਰਾਮ ਚੱਲਦਾ ਪਿਆ।
ਹਾਂਜੀ, ਕਿੰਨੇ ਪਿਆਰੇ ਲੱਗਦੇ। ਸਹੀ ਗੱਲ ਆ।
ਇੱਧਰ ਪਿੱਛੇ ਵੀ ਲਿਆਂਦੇ ਵੀ ਓਪਨ ਕਰ ਲਓ।
ਅੱਛਾ ਜੀ, ਨਾਲ ਚਮਚੇ ਵੀ ਲੈ ਕੇ ਆਂਦੇ।
ਹਾਂਜੀ, ਤੇ ਇੱਕ ਹੋਰ ਡਿਮਾਂਡ ਪੂਰੀ ਕਰ, ਆਪ ਤਾਂ ਚੱਲੇ ਚੱਲੇ ਭੂਆ ਕੋਲ ਤੇ ਸਾਨੂੰ ਮੂਲੀਆਂ ਦੇ ਕੇ ਚੱਲੇ ਵੀ ਤੁਸੀਂ ਪਰੌਂਠੇ ਬਣਾ ਬਣਾ ਖਾਇਓ।
ਮੂਲੀਆਂ।
ਇੱਥੇ ਮੈਂ ਥੋੜੀ ਜਿਹੀ ਕਲਿੱਪ ਲਈ ਸੀ ਸਲੂਨ ਦੇ ਵਿੱਚ ਜੋ ਵੀ ਚੱਲਦਾ ਹੁੰਦਾ ਸਾਡਾ ਡੇਲੀ ਦਾ ਇਸ ਤਰ੍ਹਾਂ ਰੂਟੀਨ ਹੁੰਦਾ ਹੈ, ਤੇ ਇਸੇ ਰੂਟੀਨ ਦੇ ਨਾਲ ਹੀ ਆਪਾਂ ਇੱਥੇ ਵਲੌਗ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੇ ਇਹ ਵੀਡੀਓ ਆਪਣੀ 2-3 ਦਿਨਾਂ ਦੀ ਰੈਗੂਲਰ ਜੋ ਵੀ ਅਸੀਂ ਜਿੰਨਾ ਕੁ ਕਲਿੱਪ ਲੈ ਸਕੇ ਉਹ ਲਈਆਂ ਸੀ। ਸੋ ਵੀਡੀਓ ਨੂੰ ਜ਼ਰੂਰ ਤੁਸੀਂ ਆਪਣੇ ਵਿਊਜ਼ ਦੇਣੇ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਮੇਰੀ। ਸੋ ਥੋੜਾ ਬਿਜ਼ੀ ਸ਼ਡਿਊਲ ਚੱਲਦਾ, ਜਿੰਨਾ ਕੁ ਸ਼ੂਟ ਹੋ ਸਕਦਾ ਮੈਂ ਕਰਦੀ ਹਾਂ, ਤੇ ਉਹ ਉਹਨਾਂ ਦਾ ਸਾਰਾ ਦਾ ਮਿਕਸਚਰ ਜਿਹੜਾ ਤੁਹਾਨੂੰ ਮੈਂ ਅੱਜ ਤੁਹਾਡੇ ਸਾਹਮਣੇ ਵਲੌਗ ਲੈ ਕੇ ਆਈ ਹਾਂ। ਸੋ ਦੱਸਣਾ, ਇਹ ਪਹਿਲੇ ਦਿਨ ਜਿਹੜੀ ਕੀਤੀ ਸੀ ਰਿਬੌਂਡਿੰਗ, ਇਹਦੇ ਵਿੱਚ ਹੀ ਦਿਖਾਈ ਸੀ ਪਹਿਲੀ ਰਿਬੌਂਡਿੰਗ, ਉਹਦਾ ਹੈਡ ਵਾਸ਼ ਸੀ ਤੇ ਉਹਦੀ ਫਾਈਨਲ ਲੁੱਕ ਮੈਂ ਤੁਹਾਨੂੰ ਦਿਖਾ ਰਹੀ ਸੀ। ਤੇ ਇਸੇ ਨਾਲ ਹੀ ਆਪਣੇ ਵਲੌਗ ਦਾ ਇੱਥੇ ਹੁੰਦਾ ਐਂਡ। ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ। ਚਲੋ ਜੀ।